ਸੋ ਇਹ ਜੀ ਪਿੰਡ ਦਾ ਗੁਰਦੁਆਰਾ, ਪਿੰਡ ਖੋਸਾ ਰਣਧੀਰ ਦਾ ਜਿਹੜਾ ਗੁਰਦੁਆਰਾ ਹੈਗਾ ਬਾਬਾ ਜੀਵਨ ਸਿੰਘ ਜੀ ਦਾ। ਅੰਦਰ ਚੱਲਦੇ ਆਂ, ਦੇਖਦੇ ਆਂ ਸਾਰਾ ਵਿਊ।
ਪਾਣੀ
ਵਿਊ ਚੈੱਕ ਕਰਦੇ ਆਂ ਗੁਰਦੁਆਰੇ ਦਾ। ਇਹ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਤੁਸੀਂ ਦੇਖ ਸਕਦੇ ਹੋ। ਹਾਂ ਵੀ ਆ ਜਿਹੜੇ ਆਪਣੇ ਪਿੰਡ ਦੇ ਹੈਗੇ ਆ ਨੌਜਵਾਨ, ਨੌਜਵਾਨ ਲੱਗੇ ਇੱਧਰ ਸਬਜ਼ੀ ਬਣਾਉਂਦੇ ਆ। ਪਹਿਲੇ ਇੰਟਰੋਡਕਸ਼ਨ ਕਰ ਦਈਏ। ਆ ਜਿਹੜਾ ਮੁੰਡਾ ਹੈਗਾ ਵਾ ਬੌਬੀ।
ਇਹਨੇ ਹੁਣ ਨਵਾਂ ਕੈਨੇਡਾ ਜਾਣਾ ਮੁੰਡੇ ਨੇ।
ਹਾਂ, ਬੌਬੀ ਭਲਵਾਨ ਆ ਜਿਹੜਾ ਸਾਹਮਣੇ, ਇੰਟਰਨੈਸ਼ਨਲ ਪਲੇਅਰ। ਤੇ ਆਪਣੀ ਜਿਹੜੀ ਹੈਗੀ ਆ ਪੂੜੀਆਂ ਛੋਲਿਆਂ ਦੀ ਸਬਜ਼ੀ, ਜਿਹੜੀ ਸਬਜ਼ੀ ਬਿਲਕੁਲ ਤਿਆਰ ਹੋਈ ਜਾਂਦੀ ਆ। ਕਿੰਨੇ ਵਜੇ ਲੰਗਰ ਸਟਾਰਟ ਹੋਊ ਮੁੰਡਿਆ? ਕਿੰਨੇ ਵਜੇ ਲੰਗਰ ਸਟਾਰਟ ਹੋਊਗਾ? 2 ਵਜੇ। ਆਹੋ, ਪਰਾਂ ਹੋ ਕੇ। ਹੈਂ? 1 ਵਜੇ, 1 ਵਜੇ ਦੀ ਰੇਂਜ ਦੇ ਵਿੱਚ ਜਿਹੜਾ ਲੰਗਰ ਸਟਾਰਟ ਹੋਣਾ ਵਾ। ਇਹ ਜਿਹੜਾ ਪ੍ਰਬੰਧ ਆ, ਪ੍ਰਬੰਧ ਜਿਹੜਾ ਓਏ ਪਿੰਦੀ ਆ ਜਾ। ਹੈਂ? ਹੁਣ ਆਪਾਂ ਅੰਦਰ ਚੱਲਦੇ ਆਂ। ਆ ਜਿਹੜਾ ਜੀ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ ਆ, ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਨੇ ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਵੱਡਾ ਜਿਹੜਾ ਹੈਗਾ ਸਹਿਯੋਗ ਦਿੱਤਾ ਗੁਰੂ ਮਹਾਰਾਜ ਜੀ ਨੇ। ਸੋ ਇਹ ਇੱਥੇ ਜਿਹੜਾ ਪ੍ਰਬੰਧ ਆ ਬਹੁਤ ਜ਼ਿਆਦਾ ਕੀਤਾ ਗਿਆ ਵਾ ਸਾਡੇ ਪਿੰਡ ਵੱਲੋਂ, ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਇਹ ਗੁਰਦੁਆਰਾ ਜਿਹੜਾ ਹੈਗਾ ਮਹਾਰਾਜ ਦੀ ਮਿਹਰ ਦੇ ਨਾਲ ਬਹੁਤ ਵਧੀਆ ਇੱਥੇ ਕਿਰਪਾ ਵਾਹਿਗੁਰੂ ਦੀ, ਬਹੁਤ ਸੰਗਤ ਆਉਂਦੀ ਇੱਥੇ। ਵਾਹਿਗੁਰੂ ਮਾਲਕਾ। ਸੋ ਤੁਸੀਂ ਦੇਖ ਸਕਦੇ ਹੋ, ਵਾਹਿਗੁਰੂ ਮਾਲਕਾ, ਮੱਥਾ ਟੇਕ ਲਈਏ ਪਹਿਲਾਂ। ਸੋ ਇਹ ਜਿਹੜਾ ਗੁਰਦੁਆਰਾ ਸਾਹਿਬ ਆ ਬਾਬਾ ਜੀਵਨ ਸਿੰਘ ਜੀ ਦੀ, ਆਹ ਦੇਖੋ ਜੀ, ਇੱਥੇ ਜਿਹੜੀ ਹੈਗੀ ਹੈ ਸਰੂਪ ਲੱਗਾ ਹੋਇਆ ਮਹਾਰਾਜ ਜੀ ਦਾ, ਦਰਸਾਇਆ ਗਿਆ ਵਾ। ਆਹ ਸੱਚਖੰਡ ਸਾਹਿਬ ਨੂੰ ਜਾਂਦੀ ਹੈ, ਆਹ ਰਸਤਾ ਇਹ ਸੱਚਖੰਡ ਸਾਹਿਬ ਨੂੰ ਜਾਂਦਾ ਜੀ। ਵਾਹਿਗੁਰੂ ਮਾਲਕਾ। ਬਹੁਤ ਵਧੀਆ ਜਿਹੜਾ ਹਾਲ ਬਣਾਇਆ ਗਿਆ ਵਾ। ਬੀਬੀ ਦਾ ਵੀ ਲੈ ਲੈਣਾ।
ਸੋ ਇਹ ਆਪਣੇ ਮਾਤਾ ਜੀ ਆ, ਮਾਤਾ ਜੀ ਗੱਲ ਕਰਦੇ ਪਏ ਆ, ਬੀਜੀ ਆ ਮਾਤਾ ਜੀ ਹਜੇ। ਕੀ ਹਾਲ ਆ ਖਾਲਸਾ ਜੀ? ਸਤਿ ਸ਼੍ਰੀ ਅਕਾਲ ਜੀ। ਸੋ ਨਹੀਂ ਨਹੀਂ, ਨਹੀਂ ਬਣਾਉਂਦੇ, ਨਹੀਂ ਬਣਾਉਂਦੇ। ਇੱਧਰ ਜਿਹੜੀ ਭਾਂਡਿਆਂ ਦੀ ਸੇਵਾ ਚੱਲਦੀ ਪਈ ਆ, ਜਿਹੜਾ ਨਹੀਂ ਵੀਡੀਓ ਬਣਾਉਂਦੇ ਨਾ, ਤੁਸੀਂ ਦੇਖ ਸਕਦੇ ਹੋ ਜੂਠੇ ਬਰਤਨ ਜਿਹੜਾ ਧੋਣ ਦਾ ਇੰਤਜ਼ਾਮ ਬਹੁਤ ਵਧੀਆ ਸੀ ਸਾਡੇ ਪਿੰਡ ਦਾ। ਜਿਹੜਾ ਤੁਸੀਂ ਆਹ ਦੇਖ ਸਕਦੇ ਆ, ਇਹ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਵਿਖੇ। ਇਹ ਸਾਡੇ ਪਿੰਡ ਦਾ ਇੱਕ ਬਾਬਾ ਸੀਗਾ ਜੀ, ਉਹਦੇ ਵੱਲੋਂ ਇਹ ਸੇਵਾ ਕਰਾਈ ਗਈ ਹੈ ਸਾਰੀ। ਸੋ ਆਹ ਜਿਹੜਾ ਤੁਸੀਂ ਦੇਖਦੇ ਪਏ ਆ, ਨਿਸ਼ਾਨ ਸਾਹਿਬ ਦੇ ਉੱਪਰ ਟਾਇਲ ਲੱਗੀ ਹੈ ਜਿਹੜੀ, ਇਹ ਕਾਫੀ ਟਾਈਮ ਹੋ ਗਿਆ ਲੱਗੀ ਨੂੰ, ਇਹ ਆਪਾਂ ਲਾਈ ਸੀਗੀ। ਆ ਵੀ ਚੱਲਦੇ, ਅੰਦਰ ਵੀ ਚੱਲਦੇ ਆ। ਇਹ ਨਿਸ਼ਾਨ ਸਾਹਿਬ ਤੇ ਟਾਇਲ ਲਾਈ ਸੀ ਆਪਾਂ ਅੱਜ ਤੋਂ 2017 ਦੇ ਵਿੱਚ, ਇਹ ਟਾਇਲ ਲਾ ਕੇ ਲਾਈ ਸੀ ਆਪਾਂ। ਇਹ ਦੇਖ ਸਕਦੇ ਹੋ, ਫੁੱਟ ਬਾਈ 2 ਦੀ ਟਾਇਲ।
ਉੱਥੋਂ ਦਾ ਭੰਡਾਰਾ, ਉੱਥੋਂ ਜੋਤ ਲੱਗੀ ਆ ਜਾਂ ਦਿਖਾਇਆ ਕੌਣ ਆ?
ਵੀਡੀਓ ਬਣਦੀ, ਵੀਡੀਓ।
ਅੱਛਾ, ਅੱਛਾ, ਠੀਕ ਆ।
ਹਾਂ।
ਸਹੀ ਆ। ਤੂੰ ਇਹ ਮੇਰੇ ਸਾਹਮਣੇ ਸਾਹਮਣੇ ਜਾਈ ਉੱਤੇ।
ਇਹੀ ਚਾਅ ਚਾਹੀਦਾ ਕਿਸੇ ਚੀਜ਼ ਦਾ।
ਸਹੀ ਆ, ਚਾਅ ਤਾਂ ਚਾਹੀਦਾ ਯਾਰ ਪੱਗ ਬੰਨਣ ਦਾ। ਸੋ ਹਾਂਜੀ ਭਰਾਵੋ, ਆਹ ਬਣ ਗਿਆ ਪੂੜੀਆਂ ਦਾ ਜਿਹੜਾ ਭੰਡਾਰਾ। ਆਹ ਗੁਰਪ੍ਰੀਤ ਤੇਰੀ ਚਾਬੀ। ਜਿਹੜੇ ਪੂੜੀਆਂ ਬਣਨੀਆਂ ਸਟਾਰਟ ਹੋ ਗਈਆਂ ਵਾ, ਇੱਧਰ ਦੇਖ ਸਕਦੇ ਹੋ ਤੁਸੀਂ ਪੂੜੀਆਂ ਜਿਹੜੀਆਂ ਕੱਢੀ ਜਾਂਦਾ ਬੰਦਾ ਸਾਡਾ ਪੂੜੀਆਂ।
ਚੱਲ।
ਹਾਂ ਬਾਬਾ, ਠੀਕ ਆ ਜੀ, ਠੀਕ ਆ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਇੱਧਰ ਜਿਹੜੇ ਐਕਸਟਰਾ ਆਲੂ ਆਪਾਂ ਉਬਾਲਦੇ ਪਏ ਆ, ਹੈਂ, ਇਹ ਵਿੱਚ ਪਾ ਲਾ ਲੈ ਮੈਨੂੰ ਫੜਾ ਦੇ। ਐਕਸਟਰਾ ਚ ਆਲੂ ਜਿਹੜੇ ਆਪਾਂ ਉਬਾਲਦੇ ਆ, ਜੇ ਬਾਈ ਚਾਂਸ ਆਪਣੀ ਸਬਜ਼ੀ ਘਟਦੀ ਹੋਈ, ਤੇ ਜਿਹੜੇ ਇੱਥੇ ਆਲੂ ਜਿਹੜੇ ਦਬਾ ਦਬ ਫਟਾਫਟ ਸਬਜ਼ੀ ਬਣ ਜੂਗੀ ਜਲਦੀ ਦੇ ਵਿੱਚ, ਤੇ ਜਿਹੜੇ ਲੰਗਰ ਛਕਣ ਵਾਲਾ ਕੋਈ ਖਾਲੀ ਨਾ ਮੁੜੇ। ਇਹਦੇ ਸਾਡਾ ਅਨਮੋਲ ਐਡੀਟਰ ਜਿਹੜਾ ਆਪਣੀਆਂ ਵੀਡੀਓ ਬਣਾਉਂਦਾ ਵਾ, ਉਹ ਵੀ ਇੱਥੇ ਪਹੁੰਚਿਆ ਹੋਇਆ ਬੰਦਾ।
ਉਹ ਤੋਂ ਪਾ ਦੇ ਦੁੱਧ ਦੁੱਧ ਜੱਗ ਵਿੱਚ। ਦੁੱਧ ਨਾ ਪਾਏ।
ਲੈ
ਉਹ ਜਾਂਦੀ ਆ।
ਤੂੰ ਆਣਾ ਹੀ ਕਢਾਉਣਾ ਬਾਈ, ਹਲਵਾਈ ਆ ਗਿਆ ਆਪਣਾ
ਓਏ ਉਹ ਚੱਕੀ ਸਬਜ਼ੀ ਪਾ ਦੇ ਸੀ ਯਾਰ। ਸਬਜ਼ੀ ਦਾ ਤਾਂ ਜੱਗ ਮਾਰ ਲੈ।
ਸੁੱਖਾ ਸੇਵਾਦਾਰ ਮਸ਼ਹੂਰ। ਲੰਗਰ ਬਿਲਕੁਲ ਤਿਆਰ ਆ ਮਿੱਤਰੋ, ਲੰਗਰ ਦੀ ਐਨ ਕਹਿੰਦੇ ਬਿਲਕੁਲ ਤਿਆਰੀ ਆ। ਤੁਸੀਂ ਦੇਖ ਸਕਦੇ ਆ ਪੂੜੀਆਂ ਜਿਹੜੀਆਂ ਟੋਕਰੇ ਦੋ ਭਰ ਕੇ ਰੱਖੇ ਪਹਿਲਾਂ ਸਾਈਡ ਤੇ, ਉਧਰ ਹੋਰ ਚੱਲੀ ਜਾਂਦੀ ਆ ਸੇਵਾ। ਇੱਕ ਸੇਵਾਦਾਰ ਆਪਣਾ ਆ ਗਿਆ, ਪਰੇ ਸੰਗਤ ਉਹ ਹਾਲ ਦੇ ਵਿੱਚ ਬਹਿ ਗਈ ਆ, ਇਹਨਾਂ ਨੂੰ ਛਕਾਉਣੀਆਂ ਪੂੜੀਆਂ ਆਪਾਂ। ਆਹ ਸੰਗਤ ਆ ਜੀ ਜਿਹੜੀ ਆਈ ਇੱਥੇ। ਸੋ ਇੱਥੇ ਆਪਣੀ ਭਾਂਡਿਆਂ ਦੀ ਸੇਵਾ ਚੱਲਦੀ ਆ ਜੀ, ਤੁਸੀਂ ਦੇਖ ਸਕਦੇ ਆ ਸੰਗਤ ਬਹੁਤ ਜ਼ਿਆਦਾ ਆ ਰਹੀ ਆ, ਭਾਂਡਿਆਂ ਦੀ ਸੇਵਾ ਕਰਦੇ ਪਏ ਆਪਾਂ।
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਫਾਈਨਲੀ ਜਿਹੜਾ ਲੰਗਰ ਆ ਪੂੜੀਆਂ ਦਾ, ਉਹ ਬਹੁਤ ਵਧੀਆ ਚੱਲਿਆ, ਖਤਮ ਹੋ ਗਿਆ ਵਾ ਹੁਣ, ਮਤਲਬ ਵੱਧ ਆਪਾਂ ਉਹ ਕਰਤਾ ਵਾ, ਮਤਲਬ ਹੁਣ ਸੰਗਤ ਆਉਣੋਂ ਹਟ ਗਈ ਆ, ਇਸ ਕਰਕੇ ਜਿਹੜਾ ਲੰਗਰ ਬੰਦ ਵਾਂਗੂ ਹੀ ਆ। ਇੱਧਰ ਜਿਹੜੀ ਭਾਂਡੇ ਦੀ ਸੇਵਾ ਤੁਹਾਨੂੰ ਪਹਿਲਾਂ ਮੈਂ ਵੀਡੀਓ ਦੇ ਵਿੱਚ ਦਿਖਾਇਆ ਸੀਗਾ। ਸੋ ਤੁਸੀਂ ਦੇਖ ਸਕਦੇ ਆ ਇੱਧਰ ਆ ਇੱਕ ਬਾਈ ਇੱਕ ਵਜਾਏਗਾ ਢੋਲਕੀ ਕਿ ਗੁਰਦੁਆਰੇ ਨਹੀਂ ਵੀ ਆਉਂਦਾ? ਗੁਰਦੁਆਰੇ ਨਹੀਂ ਢੋਲਕੀ ਵੀ ਆਉਂਦਾ ਹੁੰਦਾ?
ਗੁਰਦੁਆਰੇ ਨਹੀਂ।
ਔਖਾ ਹਨਾ? ਹਾਂ, ਸਹੀ ਗੱਲ ਆ ਤੇਰੀ। ਮਾਲਕ ਉਹ ਵੇ, ਉਹ ਉਹਦੇ ਕੋਲੇ ਚੱਲ। ਆ ਜਾ, ਆ ਮੈਂ ਲੈ ਕੇ ਚੱਲਦਾ ਤੈਨੂੰ ਮਾਲਕ ਕੋਲੇ। ਆ ਇੱਧਰ, ਇੱਧਰ, ਇੱਧਰ ਆਓ ਸਾਹਮਣੇ। ਉਹ ਮਾਤਾ ਬੈਠੀ।
ਇਹਨੇ ਕਰਾਇਆ ਪਾਠ?
ਹਾਂ।
ਖੁਸ਼ੀ ਨਾਲ।
ਜਾਵੜਾ, ਖੁਸ਼ੀ ਨਾਮੇ, ਖੁਸ਼ੀ ਨਾਮੇ। ਨਹੀਂ ਨਹੀਂ, ਉਹੀ ਲੰਗਰ ਲਾਇਆ ਸੀਗਾ। ਸੋ ਇਹ ਬਈ ਆਏ ਆ ਸੇਵਾ ਮੰਗਣ ਦੇ ਲਈ। ਹੈਂ, ਗੁਰਦੁਆਰੇ ਨੀ ਢੋਲਕੀ ਵਜਾਈ ਦੀ ਹੁੰਦੀ। ਸੋ ਆ ਬਾਈ ਜੀ ਆਏ ਆ ਆਪਣੇ ਪਿੰਡ ਫਤਿਹਗੜ੍ਹ ਤੋਂ। ਉਹ ਮੈਂ ਤਾਂ ਐਂਡ ਕਰਦਾ ਵੀਡੀਓ ਦਾ। ਇੱਧਰ ਨੂੰ ਝਾਕੋ। ਓਏ ਬਚ ਕੇ ਪੁੱਤ। ਆ ਤੁਹਾਨੂੰ ਜਿਹੜੀ ਇਹ ਵਲੌਗ ਸਾਰਿਆਂ ਨੇ ਦੇਖਣਾ ਬਈ YouTube ਤੇ ਜਾ ਕੇ। ਹੱਸਣ ਵਾਲੀ ਕੋਈ ਗੱਲ ਨਹੀਂ ਗੀ, ਮੈਂ ਬਹੁਤ ਸੀਰੀਅਸ ਹਾਂ, ਹੋ ਸਕਦਾ ਤੁਸੀਂ ਨਾ ਹੋ। YouTube ਤੇ ਦੇਖਣਾ ਸਾਰਿਆਂ ਨੇ, laddy khosa ਕਰਕੇ ਸਾਰੇ ਜਣੇ ਜ਼ਰੂਰ ਸਰਚ ਕਰਿਓ। ਹਾਂ ਕਾਕੀ। ਸੋ ਇਹ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਪੂੜੀਆਂ ਦਾ ਵਲੌਗ। ਇੱਧਰ। ਸੋ ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੀਡੀਓ, ਆਪਾਂ ਲੰਗਰ ਲਾਇਆ ਸੀ ਪੂੜੀਆਂ ਦਾ। ਤੇ ਉਮੀਦ ਕਰਦਾ ਤੁਹਾਨੂੰ ਜਿਹੜੀ ਮੇਰੀ ਵੀਡੀਓ ਆ ਵਧੀਆ ਲੱਗੀ ਹੋਵੇ। ਜੇ ਨਹੀਂ ਵੀ ਵਧੀਆ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਸਾਰੇ ਜਣੇ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।